ਦੇਖੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੜ੍ਹ ਆਏ ਹੋਏ ਨੇ ਤੇ ਮਾਝੇ ਦੇ ਵਿੱਚ ਸਥਿਤੀ ਬੜੀ ਗੰਭੀਰ ਹੈ ਤੇ ਮਾਲਵੇ ਖੇਤਰ ਦੇ ਵਿੱਚੋਂ ਤੇ ਵੱਖ-ਵੱਖ ਜਗ੍ਹਾ ਤੋਂ ਲੋਕ ਆਪਣੇ ਵੱਲੋਂ ਦਸਵੰਧ ਕੱਢ ਕੇ ਮਾਝੇ ਦੇ ਲੋਕਾਂ ਦੀ ਹੈਲਪ ਕਰਨ ਦੇ ਲਈ ਪਹੁੰਚ ਰਹੇ ਨੇ। ਲੇਕਿਨ ਵੀਡੀਓ ਜੋ ਸਾਹਮਣੇ ਆ ਰਹੀਆਂ ਨੇ, ਉਹ ਬੜੀਆਂ ਹੈਰਾਨ ਕਰਨ ਵਾਲੀਆਂ ਨੇ।
ਸਾਡੀ ਮਿਹਨਤ ਦੀ ਕਮਾਈ ਆ ਯਾਰ, ਜਿਹੜੀ ਅਸੀਂ ਟਰਾਲੀਆਂ ਪਾ ਪਾ ਲਿਆਉਂਦੇ ਆ ਤੁਹਾਡੇ ਲਈ। ਅਸੀਂ ਭੈਣ ਚੋ ਹਰਾਮੀ ਆ ਇੱਥੇ? ਹਰਾਮ ਦੀ ਕਮਾਈ ਆ ਸਾਡੀ? ਕੋਈ ਨਾਭਿਓਂ ਆਇਆ, ਉਹਦਾ ਤੁਸੀਂ ਸਿਰ ਪਾੜ ਕੇ ਰੱਖਤਾ। ਉਹਦਾ ਦਿਮਾਗ ਲਿਆ ਇੰਨੀ ਦੂਰ ਆਇਆ ਤੁਹਾਡੇ ਕੋਲ ਇੱਥੇ। ਉਹ ਮਾਝੇ ਦੀ ਧਰਤੀ ਸੂਰਬੀਰਾਂ ਦੀ, ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਇੱਥੇ।
ਜਿਹੜੇ ਤਾਂ ਲੋੜਵੰਦ ਬੰਦੇ ਨੇ, ਉਹਨਾਂ ਤੱਕ ਤਾਂ ਸਹੂਲਤ ਪਹੁੰਚ ਨਹੀਂ ਰਹੀ, ਪਰ ਜਿਹੜੇ ਰਸਤੇ ਦੇ ਵਿੱਚ ਲੋਕ ਝੁੰਡ ਬਣਾ ਬਣਾ ਖੜ੍ਹੇ ਨੇ, ਉਹ ਸਮਾਨ ਨੂੰ ਲੁੱਟ ਰਹੇ ਨੇ। ਕਮਾਲ ਹੀ ਹੋਈ ਪਈ ਹੈ। ਲੋਕਾਂ ਨੇ ਸਮਾਨ ਸਟੋਰ ਕਰਨਾ ਸ਼ੁਰੂ ਕਰ ਰੱਖਿਆ, ਬਿਲਕੁਲ ਸ਼ਰਮ ਹੀ ਲਾਹ ਰੱਖੀ ਹੈ।
ਲੱਖ ਰੁਪਇਆ ਹੋ ਗਿਆ, 2 ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ। ਸਮਾਨ ਲੈ ਕੇ ਆਏ, ਉਰੇ ਸਾਨੂੰ ਆਈ ਦੀ ਆ, ਜਿਹੜੇ ਤਾਂ ਜ਼ਿਮੀਂਦਾਰ ਭਾਈ ਨੇ, ਉਹ ਤਾਂ ਸੌਕਾ ਦੀ ਲੰਗਰ ਲਾਈ ਖੜ੍ਹੇ ਨੇ ਚਾਹ ਦਾ, ਜਿਹੜੇ ਦੂਜੇ ਨੇ, ਉਹ ਖੋਹੂੰ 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 ਸਾਡੇ ਬੰਦਿਆਂ ਦੇ ਭੈਣ ਚੋ ਘਰੂਟ ਮਾਰੇ, ਹੱਥਾਂ ਦੇ ਘਰੂਟ ਇੰਨੇ ਵੀ ਟਰਾਲੀ ਸਾਰੀ ਲਵੇ ਰੱਖ ਲਈਏ, ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ?
ਰਾਸ਼ਨ ਉਹ ਇਕੱਠਾ ਕਰ ਰਹੇ ਨੇ, ਜਿਨ੍ਹਾਂ ਤੇ ਇਹ ਮੁਸੀਬਤ ਆਈ ਆ, ਉਹਨਾਂ ਤੱਕ ਸਹੂਲਤ ਨਹੀਂ ਪਹੁੰਚ ਰਹੀ।
ਆਹ ਲਿਫਾਫੇ ਭਰ ਭਰ ਤੁਸੀਂ ਰੱਖੇ ਆ।
ਸਰ, ਆ ਜਾ ਕੇ ਲਿਫਾਫੇ 'ਚ ਕੋਈ ਆਟਾ, ਕੋਈ ਖੰਡ, ਕੋਈ ਪੱਤੀ।
ਨਹੀਂ, ਮੇਰੀ ਗੱਲ ਸੁਣੋ, ਆਹ ਕੀ, ਇੱਧਰ ਦੇਖੋ, ਆਹ ਤੁਹਾਡੇ ਲਿਫਾਫੇ ਭਰੇ। ਮੇਰੀ ਗੱਲ ਸੁਣੋ, ਜਿਹੜੇ ਡੁੱਬੇ ਅਗਾੜੀ, ਉਹਨਾਂ ਨੂੰ ਤੇ ਮਿਲ ਨਹੀਂ ਡਿਆ।
ਤੇ ਅਸੀਂ ਨਹੀਂ ਡੁੱਬੇ।
ਤੁਸੀਂ ਕਿੱਥੇ ਡੁੱਬੇ?
ਅਸੀਂ ਆ ਸਕੂਲ ਆ ਕੇ ਲੈ ਜਾਂਦੇ।
ਚਲੋ ਆਓ ਚੱਲੀਏ। ਚਲੋ। ਚਲੋ ਆਓ, ਲਿਆਓ ਝੋਲੇ ਆਪਣੇ।
ਚਲੋ, ਤੁਰ ਪੈਂਦੇ। ਚਲੋ। ਤੇ ਸਾਡੇ ਅੰਦਰ ਸਾਨੂੰ ਕੰਧਾਂ ਢਾਹ ਢਾਹ ਪਾਣੀ ਆਇਆ।
ਚਲੋ ਆਓ, ਅਸੀਂ ਜਾਣੇ ਨਾਲ। ਅਸੀਂ ਜਾਣੇ, ਮੇਰੀ ਗੱਲ ਸੁਣੋ, ਚਲੋ ਅਸੀਂ ਨਾਲ ਜਾਂਦੇ ਆਂ। ਅਸੀਂ ਸੇਵਾ ਲੈ ਕੇ ਆਏ ਆਂ, ਜੋ ਤੁਸੀਂ ਕਹੋਗੇ ਉਹ ਅਸੀਂ ਦਵਾਂਗੇ। ਚਲੋ ਆਓ, ਲਿਆਓ ਫੜ ਕੇ ਆਪਣੇ ਲਿਫਾਫੇ। ਚਲੋ ਆਓ, ਆਓ ਚੱਲੀਏ। ਚਲੋ। ਆਹੋ, ਆਹ ਫੜੋ ਲਿਫਾਫੇ। ਅਸੀਂ ਜਾਂਦੇ, ਜੋ ਤੁਹਾਨੂੰ ਆਟੇ ਦਾਲ ਦੀ ਜੋ ਲੋੜ ਹੋਊਗੀ ਮੈਂ ਲੈ ਕੇ ਦਊਂਗਾ। ਬਾਬਾ ਜੀ, ਸਮਾਨ ਜਮ੍ਹਾਂ ਕਰੀ ਜਾਂਦੀਆਂ ਬੀਬੀਆਂ।
ਉਹ ਲਿਫਾਫੇ ਭਰੇ ਜੇ, ਉਹ ਵੇਖੋ, ਤੁਹਾਨੂੰ ਵਿਖਾਲਦੇ ਆ।
ਉਹ ਜਿਹੜੇ ਵਿਚਾਰੇ ਡੁੱਬੇ, ਉਹਨਾਂ ਨੂੰ ਮਿਲ ਨਹੀਂ ਡਿਆ ਕੁਝ।
ਹੁਣ ਇਹਦਾ ਵਿਰੋਧ ਵੀ ਹੋਣਾ ਸ਼ੁਰੂ ਹੋ ਗਿਆ ਤੇ ਜਿਹੜੇ ਸਮਾਜ ਸੇਵੀ ਨੇ, ਉਹ ਤਾਂ ਆਪਦੇ ਵੱਲੋਂ ਜਦੋਂ ਕਰ ਹੀ ਰਹੇ ਨੇ, ਜਿਹੜੇ ਆਮ ਲੋਕ ਨੇ, ਉਹ ਆਪਦੇ ਵੱਲੋਂ ਸਹੂਲਤਾਂ ਲੈ ਕੇ ਜਾ ਰਹੇ ਨੇ, ਪਰ ਰਸਤੇ ਦੇ ਵਿੱਚ ਉਹਨੂੰ ਬੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਿੱਛੇ ਜਿਹੇ ਇੱਕ ਵੀਡੀਓ ਆਈ, ਉਹਦੇ ਵਿੱਚ ਇੱਕ ਪਰਸਨ ਜੋ ਕਿ ਸਮਾਨ ਵੰਡ ਰਿਹਾ ਸੀ, ਉਸ ਦੇ ਪੱਥਰ ਮਾਰ ਕੇ ਉਹਦਾ ਸਿਰ ਤੱਕ ਫੋੜ ਦਿੱਤਾ ਗਿਆ ਕਿ ਉਹ ਸਮਾਨ ਨਹੀਂ ਦੇ ਰਿਹਾ ਸੀ ਉਹਨਾਂ ਨੂੰ। ਤੇ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕੀ ਹਾਲ ਹੋਏ ਪਏ ਨੇ।
ਕੋਈ ਨਾਭਿਓਂ ਆਇਆ, ਉਹਦਾ ਤੁਸੀਂ ਸਿਰ ਪਾੜ ਕੇ ਰੱਖਤਾ। ਉਹਦਾ ਦਿਮਾਗ ਲਿਆ ਇੰਨੀ ਦੂਰ ਆਇਆ ਤੁਹਾਡੇ ਕੋਲ ਇੱਥੇ। ਉਹ ਮਾਝੇ ਦੀ ਧਰਤੀ ਸੂਰਬੀਰਾਂ ਦੀ, ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਇੱਥੇ।